ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਮਾਂ ਗੁਜਰ ਕੌਰ ਜੀ, ਧੰਨ ਮਾਂ ਗੁਜਰ ਕੌਰ ਜੀ।
ਧੰਨ ਮਾਂ ਗੁਜਰ ਕੌਰ ਜੀ, ਧੰਨ ਮਾਂ ਗੁਜਰ ਕੌਰ ਜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਕੱਲ੍ਹ ਦੇ ਦੀਵਾਨ ਵਿੱਚ ਆਪਾਂ ਵਿਚਾਰਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਜੀ, ਬਾਬਾ ਜ਼ੋਰ ਦੀ ਬੋਲੋ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਹੋਈ।
ਫਤਿਹ ਸਿੰਘ ਜੀ,
ਸਨਮਾਨਯੋਗ ਮਾਂ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ। ਤੇ ਆਪਾਂ ਵਿਚਾਰਿਆ ਸੀ ਜਿਸ ਵਕਤ ਠੰਡੇ ਬੁਰਜ ਦੇ ਵਿੱਚ ਮਾਂ ਜੀ ਨੇ ਆਪਣੇ ਲਾਲਾਂ ਨੂੰ ਪਿਆਰ ਦਿੱਤਾ ਸੀ, ਸਿੱਖਿਆ ਦਿੱਤੀ ਸੀ। ਉਸ ਵਕਤ ਬਾਬਾ ਮੋਤੀ ਰਾਮ ਮਹਿਰਾ ਬੜੇ ਪਿਆਰ ਨਾਲ ਜੀ, ਬੜੀ ਭਾਵਨਾ ਦੇ ਨਾਲ ਮਾਂ ਜੀ ਦੇ ਸਾਹਮਣੇ ਦੁੱਧ ਦਾ ਗੜਵਾ ਲੈ ਕੇ ਗਿਆ। ਭਾਵਨਾ ਨਾਲ ਕਹਿੰਦਾ, ਮਾਂ ਜੀ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਆਪ ਛਕੋ ਛਕਾਓ। ਮਾਂ ਜੀ ਦੇ ਸਾਹਮਣੇ ਲੈ ਕੇ ਗਿਆ। ਤੇ ਫਿਰ ਉਸੇ ਬਾਬਾ ਮੋਤੀ ਰਾਮ ਮਹਿਰੇ ਨੇ, ਇਤਿਹਾਸ ਕਹਿੰਦਾ, ਜਿਸ ਵਕਤ ਸਾਹਿਬਜ਼ਾਦੇ ਅਤੇ ਸਨਮਾਨਯੋਗ ਮਾਂ ਜੀ, ਜਿਨ੍ਹਾਂ ਦੇ ਸਰੀਰਾਂ ਦੀ ਸੰਭਾਲ ਕਰਨੀ ਸੀ, ਹੰਸਲਾ ਨਦੀ ਦੇ ਨਜ਼ਦੀਕ ਸਾਹਿਬਜ਼ਾਦਿਆਂ ਦੇ ਸਰੀਰ, ਮਾਂ ਜੀ ਦਾ ਸਰੀਰ ਸੁੱਟਣ ਦਾ ਕੰਮ ਸੀ, ਤਾਂ ਜੋ ਸਰੀਰਾਂ ਦੀ ਬੇਪੱਤੀ ਹੋਵੇ। ਮੈਂ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਔਰੰਗਜ਼ੇਬ ਦੀ ਵੀ ਇਹੀ ਮਨਸ਼ਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਧੜ ਤੇ ਸੀਸ ਦੀ ਸੰਭਾਲ ਨਾ ਹੋ ਸਕੇ। ਐਲਾਨ ਵੀ ਕੀਤਾ ਸੀ, ਪਹਿਰਾ ਵੀ ਲਾਇਆ ਸੀ, ਤਾਂ ਜੋ ਸਰੀਰ ਦੇ ਵੱਖ-ਵੱਖ ਹਿੱਸੇ ਕਰਕੇ ਦਿੱਲੀ ਦੇ ਵੱਖ-ਵੱਖ ਦਰਵਾਜ਼ਿਆਂ ਤੇ ਟੰਗੇ ਜਾਣ ਤੇ ਆਉਣ ਤੇ ਜਾਣ ਵਾਲਿਆਂ ਨੂੰ ਪਤਾ ਲੱਗੇ, ਜਿਹੜਾ ਹਕੂਮਤ ਦੀ ਈਨ ਨਹੀਂ ਮੰਨਦਾ, ਉਹਦੇ ਨਾਲ ਕੀ ਹਸ਼ਰ ਕੀਤਾ ਜਾਂਦਾ। ਇਹ ਔਰੰਗਜ਼ੇਬ ਦੀ ਮਨਸ਼ਾ। ਪਰ ਗੁਰੂ ਕੇ ਲਾਲ, ਜਿਨ੍ਹਾਂ ਦੇ ਪਰਥਾਏ ਸਾਹਿਬ ਦੀ ਬਾਣੀ ਕਹਿੰਦੀ ਹੈ, ਗੁਰ ਕੀ ਨਿੰਦਾ ਸੁਣੈ ਨਾ ਕਾਨ, ਕਿ ਜਿਨ੍ਹਾਂ ਦੇ ਕੰਨ ਵੀ ਗੁਰੂ ਦੀ ਨਿੰਦਾ ਨਹੀਂ ਸੁਣਦੇ, ਉਹ ਗੁਰੂ ਦੇ ਸਰੀਰ ਦੀ ਬੇਪਤੀ ਹੋਣ ਦਿੰਦੇ ਨੇ? ਸਿਰ ਤਲੀ ਤੇ ਟਿਕਾ ਕੇ ਭਾਈ ਜੈਤਾ ਸੀਸ ਲੈ ਕੇ ਆਇਆ। ਭਾਈ ਲੱਖੀ ਸ਼ਾਹ ਵਣਜਾਰਾ ਘਰ ਨੂੰ ਅੱਗ ਲਾਉਂਦਾ ਹੈ। ਘਰ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਧੜ ਦੀ ਸੰਭਾਲ ਕਰਦਾ ਹੈ। ਦੁਨੀਆ ਦੇ ਲੋਕ ਕਹਿੰਦੇ ਨੇ, ਲੱਖੀ ਸ਼ਾਹ ਤੇਰਾ ਘਰ ਸੜਿਆ, ਲੱਖੀ ਸ਼ਾਹ ਤੂੰ ਬਰਬਾਦ ਹੋਇਆ, ਤੇਰਾ ਘਰ ਸੜਿਆ। ਖਿਆਲ ਕਰਿਓ ਜੀ, ਗੁਰੂ ਦੀ ਸੇਵਾ ਕਰਨ ਵਾਲਿਆਂ ਦੇ ਕਦੀ ਘਰ ਨਹੀਂ ਜੇ ਸੜਦੇ, ਗੁਰੂ ਦੀ ਸੇਵਾ ਕਰਨ ਵਾਲੇ ਕਦੀ ਬਰਬਾਦ ਨਹੀਂ ਜੇ ਹੁੰਦੇ। ਸੁਰਤ ਜੋੜਿਓ ਜੀ। ਦੁਨੀਆ ਦੇ ਲੋਕਾਂ ਆਖਿਆ ਸੀ, ਲੱਖੀ ਸ਼ਾਹ ਘਰ ਸੜ ਗਿਆ। ਕਹਿੰਦਾ, ਪਰਵਾਹ ਨਾ ਕਰੋ, ਮੈਂ ਗੁਰੂ ਦੀ ਸੇਵਾ ਕੀਤੀ ਹੈ, ਮੈਨੂੰ ਪਤਾ ਹੈ ਮੇਰਾ ਘਰ ਸੜਿਆ ਨਹੀਂ, ਮੇਰਾ ਘਰ ਬਣਿਆ। ਉਸੇ ਘਰ ਨੂੰ ਮੱਥਾ ਟੇਕਦੇ ਹੋ ਨਾ ਜੀ। ਗੁਰਦੁਆਰਾ ਰਕਾਬਗੰਜ ਸਾਹਿਬ ਭਾਈ ਲੱਖੀ ਸ਼ਾਹ ਵਣਜਾਰੇ ਦਾ ਉਹੀ ਘਰ ਹੈ। ਤੇ ਬਣਿਆ ਵੀ ਕਿਉਂ, ਕਿਵੇਂ? ਜੁਗੋ ਜੁਗ ਅਟਲ ਰਹਿੰਦੀ ਦੁਨੀਆ ਤੱਕ ਉਹਦੇ ਘਰ ਨੂੰ ਮੱਥੇ ਟੇਕੇ ਜਾਣਗੇ। ਇੱਧਰ ਫੇਰ ਖਿਆਲ ਕਰਿਓ ਜੀ, ਪਾਤਸ਼ਾਹ ਜੀ ਦੇ ਲਾਲ ਤੇ ਸਨਮਾਨਯੋਗ ਮਾਂ ਜੀ, ਜਿਨ੍ਹਾਂ ਦੇ ਸਰੀਰ ਹੰਸਲਾ ਨਦੀ ਦੇ ਨਜ਼ਦੀਕ ਨੇ, ਕਈ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ ਜੀ, ਉਸ ਸਥਾਨ ਦੇ ਉੱਤੇ ਚਿੱਟੇ ਰੰਗ ਦੇ ਸ਼ੇਰ ਆ ਕੇ ਉਹਨਾਂ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੀ ਰਾਖੀ ਦੇ ਲਈ ਖਲੋਤੇ ਨੇ। ਤੇ ਜਾਣਕਾਰੀ ਮਿਲੀ ਦੀਵਾਨ ਟੋਡਰਮਲ ਜੀ ਨੂੰ। ਹੁਣ ਸੁਰਤ ਜੋੜਿਓ ਜੀ, ਦੀਵਾਨ ਟੋਡਰਮਲ ਹੈ ਕੌਣ ਸੀ? ਕਿਉਂ ਉਹਨੇ ਮੋਹਰਾਂ ਵਿਛਾਈਆਂ? ਕਿਉਂ ਉਹਨੇ ਗੁਰੂ ਕੇ ਲਾਲਾਂ ਦੇ ਸਰੀਰਾਂ ਦੀ ਸੰਭਾਲ ਕੀਤੀ? ਕਿਉਂ ਮਾਂ ਜੀ ਦਾ ਅੰਤਿਮ ਸੰਸਕਾਰ ਕੀਤਾ? ਕਾਰਨ ਕੀ ਬਣਿਆ? ਦੀਵਾਨ ਟੋਡਰਮਲ ਦੇ ਵੱਡ ਵਡੇਰੇ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਸਿੰਘਾਸਨ ਤੇ ਵਿਰਾਜਮਾਨ। ਇੱਕ ਗੱਲ ਮੈਂ ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ, ਸਤਿਗੁਰੂ ਜੀ ਦੀ ਨਿਮਰਤਾ ਬਾ ਕਮਾਲ ਹੈ ਜੀ। ਤੁਸੀਂ ਬਾਣੀ ਅੰਦਰ ਪੜ੍ਹਦੇ ਹੋ, ਪਾਤਸ਼ਾਹ ਸਿੰਘਾਸਨ ਤੇ ਬੈਠੇ ਨੇ, ਸਤਿਗੁਰੂ ਜੀ ਰਸਨਾ ਤੋਂ ਉਚਾਰਨ ਕਰਦੇ ਨੇ। ਸਾਹਿਬ ਕਹਿੰਦੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਿੰਘਾਸਨ ਤੇ ਬਹਿ ਕੇ ਆਪਣੇ ਆਪ ਨੂੰ ਕੀੜਾ ਕਹਿਣ ਵਾਲਾ ਕਿਹੜਾ ਹੈ? ਕੇਵਲ ਸਤਿਗੁਰੂ ਜੀ ਨੇ ਇਹ ਨਹੀਂ ਕਿ ਦੁਨੀਆ ਨੂੰ ਵਿਖਾਇਆ ਮੈਂ ਸਿੰਘਾਸਨ ਤੇ ਬੈਠਾ ਤਾਂ ਮੇਰੇ ਅੰਦਰ ਨਿਮਰਤਾ। ਨਹੀਂ ਭਾਈ, ਸਤਿਗੁਰੂ ਜੀ ਦੀ ਬਾਣੀ ਅੱਜ ਵੀ ਪੜ੍ਹ ਕੇ ਵੇਖੋ। ਪਾਤਸ਼ਾਹ ਅੱਜ ਵੀ ਹੁਣੇ ਤੁਹਾਨੂੰ ਸਤਿਗੁਰੂ ਜੀ ਨੇ ਦੱਸਿਆ, ਸਾਹਿਬ ਕਹਿੰਦੇ ਹਰ ਕੇ ਜਨ, ਹਰ ਕੇ ਜਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਸਾਨੂੰ ਸਮਝਾਈ ਹੈ। ਪਾਤਸ਼ਾਹ ਜੀ ਇਹ ਗੱਲ ਬਿਆਨ ਕਰ ਰਹੇ ਨੇ ਜੀ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ। ਇਹ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਨੇ। ਪਾਤਸ਼ਾਹ ਜੀ ਦੀ ਨਿਮਰਤਾ ਵੇਖਦੇ ਆ ਨਾ ਜੀ। ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਿਚਾਰਿਆ ਸੀ ਨਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ, ਗੁਰ ਸਤਿਗੁਰ ਕਾ ਜੋ, ਜੋਰ ਦੀ ਬੋਲੋ ਜੀ, ਗੁਰ ਸਤਿਗੁਰ ਕਾ ਜੋ ਉਹ ਕਰੇ ਕੀ ਜੀ? ਪਾਤਸ਼ਾਹ ਨੇ ਲਿਖ ਕੇ ਦਿੱਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ। ਇਹ ਜਪਣਾ ਪਏਗਾ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਜਪਣਾ ਪਵੇਗਾ, ਕਿਉਂਕਿ ਸਤਿਗੁਰੂ ਨੇ ਲਿਖ ਕੇ ਦਿੱਤਾ, ਜੇ ਤੂੰ ਸਿੱਖ ਅਖਵਾਉਣਾ ਹੈ ਭਲਿਆ ਅੰਮ੍ਰਿਤ ਵੇਲੇ ਜਪੀ ਸਤਿਨਾਮ ਸ੍ਰੀ। ਪਾਤਸ਼ਾਹ ਨੇ ਲਿਖਿਆ, ਇਹ ਸਤਿਗੁਰੂ ਜੀ ਨੇ ਲਿਖ ਕੇ ਦਿੱਤੀ ਇਹ ਗੱਲ। ਤੇ ਫਿਰ ਖਿਆਲ ਕਰੋ, ਸਤਿਗੁਰੂ ਜੀ ਨੇ ਨਾ ਇਸੇ ਸ਼ਬਦ ਦੀਆਂ ਅੰਤਲੀਆਂ ਪੰਕਤੀਆਂ ਇੰਨੀ ਨਿਮਰਤਾ ਦੇ ਵਿੱਚ, ਇੰਨੇ ਪਿਆਰ ਦੇ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀ ਵਿਚਾਰ ਆਪਾਂ ਸਾਂਝੀ ਕੀਤੀ ਸੀ ਨਾ ਜੀ, ਚਮਕੌਰ ਦੀ ਧਰਤੀ ਤੇ ਪਾਤਸ਼ਾਹ ਆਪਣੇ ਸਿੱਖਾਂ ਦੇ ਚਰਨ ਚੁੰਮਦਾ, ਅੱਲਾ ਯਾਰ ਖਾਂ ਜੋਗੀ ਲਿਖਦਾ, ਚੂਮਾ ਕਭੀ ਹਲਕੂਮ ਕਭੀ ਦਹਿਨ ਚੂਮਨੇ ਬੈਠੇ, ਪੈਂਜੀ ਕੋ ਆਏ ਤਾਂ ਚਰਨ ਚੂਮਨੇ ਬੈਠੇ, ਪੈਰ ਤੱਕ ਚੁੰਮਦਾ। ਹੁਣ ਖਿਆਲ ਕਰਿਓ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਨੇ ਇਸੇ ਸ਼ਬਦ ਦੀਆਂ ਅੰਤਲੀਆਂ ਪੰਕਤੀਆਂ ਦੇ ਅੰਦਰ ਤੁਹਾਨੂੰ ਬੜੀ ਪਿਆਰੀ ਅਸੀਸ ਦਿੱਤੀ। ਸਾਹਿਬ ਕਹਿੰਦੇ ਜੇ ਤੁਸੀਂ ਨਾਮ ਜਪਦੇ ਹੋ ਨਾ ਤੇ ਹੋਰਨਾਂ ਨੂੰ ਨਾਮ ਜਪਾਉਂਦੇ ਹੋ, ਮੈਂ ਤੁਹਾਡੇ ਚਰਨਾਂ ਦੀ ਧੂੜੀ ਲੋਚਦਾ। ਖਿਆਲ ਕਰਿਓ, ਇਹ ਮੇਰੇ ਬਚਨ ਨਹੀਂ, ਇਹ ਮੈਂ ਨਹੀਂ ਜੇ ਕਹਿੰਦਾ, ਇਹ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਕਹਿ ਰਹੇ ਨੇ। ਇਸੇ ਬਚਨ ਦੇ ਅੰਦਰ, ਇਸੇ ਸ਼ਬਦ ਦੇ ਅੰਦਰ ਸਤਿਗੁਰੂ ਜੀ ਦੀ ਅੰਤਲੀ ਪੰਕਤੀ ਸਰਵਣ ਕਰੀਏ। ਸਾਹਿਬ ਅਸੀਸ ਦਿੰਦੇ ਨੇ ਕਿ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਜੀ। ਪਾਤਸ਼ਾਹ ਕਹਿੰਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਪਾਤਸ਼ਾਹ ਕਹਿੰਦੇ ਜਿਹੜੇ ਆਪ ਜਪਦੇ ਨੇ, ਹੋਰਨਾਂ ਨੂੰ ਨਾਮ ਜਪਾਉਂਦੇ ਨੇ, ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਹੋ ਜਾਣਾ। ਇਹ ਨਿਮਰਤਾ ਦੇ ਪੁੰਜ ਨੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਸੋਢੀ ਸੁਲਤਾਨ ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ, ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਸੰਗਤ ਜੁੜਦੀ ਹੈ, ਭਾਵਨਾ ਲੈ ਕੇ ਆਉਂਦੀ ਹੈ। ਪਾਤਸ਼ਾਹ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇਹ ਵੀ ਬਚਨ ਗੁਰੂ ਰਾਮਦਾਸ ਜੀ ਦਾ ਹੈ। ਪਾਤਸ਼ਾਹ ਜੀ ਮੇਰੇ ਅਸੀਸ ਦਿੰਦੇ ਨੇ ਜੀ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਤੇਰੀਆਂ ਕਾਮਨਾਵਾਂ ਪੂਰਨ ਕਰਨ ਵਾਲਾ ਸੋਢੀ ਸੁਲਤਾਨ ਗੁਰੂ, ਜ਼ੋਰ ਦੀ ਬੋਲੋ ਜੀ, ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ। ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ, ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਬੇਅੰਤ ਸੰਗਤ ਆਉਂਦੀ ਹੈ। ਇੱਕ ਸਿੱਖ ਭਵਾਨੀਗੜ੍ਹ ਇਲਾਕੇ ਦੇ ਵਿੱਚੋਂ ਆਇਆ, ਮਨ ਦੀ ਭਾਵਨਾ ਹੈ ਕਿ ਜੇ ਗੁਰੂ ਸਮਰੱਥ ਹੈ ਨਾ ਤੇ ਗੁਰੂ ਆਪ ਬੁਲਾ ਕੇ ਮੇਰੀ ਝੋਲੀ ਭਰੇਗਾ। ਸੁਰਤ ਜੋੜਿਓ ਜੀ, ਮਨ ਦੇ ਅੰਦਰ ਖਿਆਲ ਆਇਆ ਜੇ ਗੁਰੂ ਸਮਰੱਥ ਹੈ, ਦੁਨੀਆ ਦੇ ਲੋਕ ਕਹਿੰਦੇ ਨੇ ਗੁਰੂ ਸਮਰੱਥ ਹੈ, ਗੁਰੂ ਤੇ ਇੰਨੀਆਂ ਬਖਸ਼ਿਸ਼ਾਂ ਕਰਦਾ ਹੈ, ਜਿੱਦਣ ਦੇਣ ਤੇ ਆਉਂਦਾ ਹੈ ਉਦਣ ਮੇਰਾ ਦਾਤਾ ਮਨ ਦੀਆਂ ਵੀ ਬੁੱਝ ਲੈਂਦਾ ਜੀ, ਮਨ ਦੀਆਂ ਬੁੱਝਦਾ ਹੈ ਜੀ। ਆਹ ਦਮਦਮਾ ਸਾਹਿਬ ਦੀ ਧਰਤੀ ਗਵਾਹ ਹੈ ਜੀ, ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਜੀ, ਤੁਹਾਡੇ ਨਜ਼ਦੀਕ ਹੀ ਹੈ ਜੀ। ਭਾਈ ਗੋਪਾਲਾ ਜੀ ਦੇ ਕੋਲੇ ਪੁੱਛ ਕੇ ਵੇਖਿਓ। ਭਾਈ ਗੋਪਾਲਾ ਕਹਿੰਦੇ ਮੈਂ ਚੌਂਕੜੀ ਮਾਰ ਕੇ ਬੈਠਾ ਸੀ, ਇੱਕ ਓੰਕਾਰ ਤੋਂ ਬਾਣੀ ਆਰੰਭ ਕੀਤੀ ਸੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ, ਇੱਥੇ ਤੱਕ ਮੁਕੰਮਲ ਬਾਣੀ ਪੜ੍ਹੀ। ਗੁਰੂ ਕੇ ਲਾਲ ਨੇ ਇੱਕ ਵਾਰ ਵੀ ਜ਼ੁਬਾਨੋਂ ਨਹੀਂ ਸੀ ਬੋਲਿਆ। ਤੁਸੀਂ ਗਵਾਹ ਹੋ, ਅਕਸਰ ਉਸ ਸਥਾਨ ਨੂੰ ਸਿਜਦਾ ਕਰਦੇ ਹੋ ਜੀ। ਇੱਕ ਵਾਰ ਵੀ ਜ਼ੁਬਾਨੋਂ ਨਹੀਂ ਸੀ ਬੋਲਿਆ ਤੇ ਫਿਰ ਮੰਨ ਲਿਆ ਸੀ ਸਤਿਗੁਰੂ ਤੂੰ ਹੀ ਹੈ ਅੰਤਰਜਾਮੀ ਪੁਰਖ ਵਿਧਾਤੇ ਸਰਦਾ, ਮਨ ਦੀਆਂ ਪੂਰੀਆਂ ਕਰਦਾ ਹੈ। ਸਤਿਗੁਰੂ ਸਾਡੀ ਜ਼ਬਾਨ ਹੈ, ਅਸੀਂ ਮੂੰਹੋਂ ਬੋਲਦੇ ਹਾਂ, ਸਾਡੀ ਜ਼ਬਾਨ ਹੈ, ਸਾਡੇ ਮਨ ਦੀ ਜ਼ਬਾਨ ਹੈ ਕਿਸੇ ਦੀ ਜੀ? ਕਿਸੇ ਦੇ ਮਨ ਦੀ ਜ਼ਬਾਨ ਨਹੀਂ। ਲਾਗੇ ਬੈਠਾ ਬੰਦਾ ਨਹੀਂ ਜੇ ਇੱਕ ਦੂਜੇ ਦੇ ਮਨ ਦੀ ਪੜ੍ਹ ਸਕਦਾ, ਇਹਦੇ ਮਨ ਵਿੱਚ ਕੀ ਚੱਲ ਰਿਹਾ ਹੈ, ਕਾਰਨ ਕੀ ਹੈ? ਮਨ ਦੀ ਜ਼ਬਾਨ ਨਹੀਂ, ਪਰ ਮਨ ਦੀ ਬੁੱਝਣ ਵਾਲਾ ਖਿਆਲ ਕਰਿਓ ਜੀ ਕੇਵਲ ਗੁਰੂ ਹੈ। ਮਨ ਦੀ ਬੁੱਝ ਲੈਂਦਾ ਹੈ। ਤੇ ਜਦੋਂ ਮਨ ਦੀ ਬੁੱਝੀ, ਜਦੋਂ ਘੋੜਾ ਆਇਆ, ਕਾਠੀ ਆਈ, ਭਾਈ ਗੋਪਾਲਾ ਚਰਨੀ ਢਹਿ ਪਿਆ, ਪਾਤਸ਼ਾਹ ਮੇਰੇ ਮਨ 'ਚ ਖਿਆਲ ਬਣਿਆ ਸੀ, ਸਤਿਗੁਰੂ ਤੂੰ ਖਿਆਲ ਬੁੱਝ ਲਿਆ, ਪਾਤਸ਼ਾਹ ਤੂੰ ਖਿਆਲ ਬੁੱਝ ਲਿਆ, ਤੂੰ ਮਨ ਦੀਆਂ ਬੁੱਝਣ ਵਾਲਾ ਹੈ। ਇਸ ਸਿੱਖ ਦੇ ਮਨ ਦੀ ਵੀ ਇਹੋ ਭਾਵਨਾ ਹੈ ਕਿ ਗੁਰੂ ਸਮਰੱਥ ਹੈ, ਜੇ ਮਨ ਦੀਆਂ ਬੁੱਝਦਾ ਹੈ ਤੇ ਮੇਰੇ ਮਨ ਦੀ ਬੁੱਝੇਗਾ। ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜਿਵੇਂ ਤੁਸੀਂ ਸਾਰੀ ਸੰਗਤ ਬੈਠੇ ਹੋ ਨਾ ਜੀ, ਏਦਾਂ ਸਾਰੀ ਸੰਗਤ ਬੈਠੀ, ਉਸੇ ਸੰਗਤ ਦੇ ਵਿੱਚ ਸਿੱਖ ਬੈਠਾ ਜੀ। ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਸਾਹਿਬ ਕਹਿੰਦੇ, ਸਿੱਖਾ, ਸਾਰੇ ਸਿੱਖ ਆਏ ਨੇ, ਸੀਸ ਝੁਕਾ ਕੇ ਬਹੁਤ ਅਸੀਸਾਂ ਲੈ ਗਏ ਨੇ ਗੁਰੂ ਨਾਨਕ ਦੇ ਘਰ ਦੀਆਂ, ਝੋਲੀਆਂ ਭਰ ਗਏ ਨੇ, ਮੰਗ ਕੀ ਮੰਗਦਾ? ਹੁਣ ਖਿਆਲ ਕਰਿਓ, ਕਹਿੰਦੇ ਪਾਤਸ਼ਾਹ ਜੀ ਮੈਂ ਜ਼ੁਬਾਨੋਂ ਮੰਗਣਾ ਤੇ ਫਿਰ ਤੈਨੂੰ ਅੰਤਰਜਾਮੀ ਪੁਰਖ ਵਿਧਾਤੇ ਕਿਉਂ ਆਖਿਆ ਜਾਂਦਾ? ਤੈਨੂੰ ਮਨ ਦੀਆਂ ਪੂਰੀਆਂ ਕਰਨ ਵਾਲਾ ਕਿਉਂ ਆਖਿਆ ਜਾਂਦਾ? ਪਾਤਸ਼ਾਹ ਜੇ ਮੈਂ ਜ਼ੁਬਾਨੋਂ ਹੀ ਬੋਲਣਾ ਹੈ ਫਿਰ ਤੇਰੇ ਲਈ ਇਹ ਵੀ ਗੱਲ ਲਿਖੀ ਗਈ ਹੈ, ਬਿਨ ਬੋਲਿਆ ਇਹ ਤਾਂ ਤੇਰੇ ਲਈ ਲਿਖੀ ਗਈ ਹੈ ਕਿ ਤੂੰ ਬਿਨਾਂ ਬੋਲੇ ਹੀ ਸਾਰਾ ਕੁਝ ਜਾਣਦਾ। ਜੇ ਮੈਂ ਜ਼ੁਬਾਨੋਂ ਮੰਗਣਾ ਹੈ ਤੇ ਫਿਰ ਮੰਗਣ ਦੀ ਲੋੜ ਕੀ ਹੈ? ਹੁਣ ਖਿਆਲ ਕਰਿਓ ਜੀ, ਪਾਤਸ਼ਾਹ ਕਹਿੰਦੇ ਠੀਕ ਹੈ ਭਾਈ, ਜੇ ਤੂੰ ਨਹੀਂ ਮੰਗਣਾ, ਗੁਰੂ ਨਾਨਕ ਦੇ ਘਰ ਦੇ ਕੋਲੋਂ ਕੁਝ ਨਹੀਂ ਮੰਗਣਾ, ਫਿਰ ਅਸੀਂ ਮੰਗ ਲਈਏ। ਖਿਆਲ ਕਰਿਓ ਜੀ, ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਕਹਿੰਦੇ ਅਸੀਂ ਮੰਗ ਲਈਏ। ਦੋਵੇਂ ਹੱਥ ਜੋੜੇ ਜੀ, ਕਹਿੰਦੇ ਪਾਤਸ਼ਾਹ ਮੈਂ ਤੇ ਗਰੀਬ ਹਾਂ, ਮੈਂ ਤੇ ਕੰਗਾਲ ਹਾਂ, ਪ੍ਰਸ਼ਾਦੇ ਦਾ ਵੀ ਪਤਾ ਕੋਈ ਨਹੀਂ, ਸਵੇਰੇ ਛਕਾਂਗੇ ਰਾਤ ਛਕਾਂਗੇ, ਮੈਂ ਤੁਹਾਨੂੰ ਕੀ ਦੇ ਸਕਦਾ? ਪਾਤਸ਼ਾਹ ਕਹਿੰਦੇ ਸੇਵਾ ਲੈਣੀ ਹੈ ਤੇਰੇ ਕੋਲ, ਤੇਰੇ ਘਰ ਆਉਣਾ, ਤੇਰੇ ਘਰ ਆ ਕੇ ਤੇਰੇ ਕੋਲੋਂ ਸੇਵਾ ਲੈਣੀ, ਆਪ ਪ੍ਰਸ਼ਾਦਾ ਛਕਣਾ, ਮੇਰੇ ਨਾਲ ਕੁਝ ਸਿੱਖ ਵੀ ਹੋਣਗੇ, ਤੂੰ ਉਹਨਾਂ ਲਈ ਵੀ ਪ੍ਰਸ਼ਾਦਾ ਤਿਆਰ ਕਰੀ। ਕਹਿੰਦਾ ਨਹੀਂ ਸਤਿਗੁਰੂ, ਮੈਂ ਗਰੀਬ ਹਾਂ, ਮੇਰੇ ਤੇ ਘਰ ਦੇ ਵਿੱਚ ਗੋਡੇ ਗੋਡੇ ਗਰੀਬੀ ਹੈ, ਸਤਿਗੁਰੂ ਮੈਂ ਪ੍ਰਸ਼ਾਦਾ ਕਿੱਥੋਂ ਤਿਆਰ ਕਰਾਂਗਾ? ਤੇਰਾ ਪ੍ਰਸ਼ਾਦਾ ਕਰ ਸਕਦਾ ਪਰ ਸਿੱਖਾਂ ਦਾ ਕਿੱਥੋਂ ਕਰਾਂਗਾ? ਕਿਉਂਕਿ ਪਤਾ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਚਰਨ ਪਾਉਂਦੇ ਨੇ, ਪਾਤਸ਼ਾਹ ਜੀ ਦੇ ਨਾਲ ਸਿੱਖਾਂ ਦੀ ਗਿਣਤੀ ਥੋੜ੍ਹੀ ਹੁੰਦੀ ਸੀ ਜੀ ਕਿ 2 ਨੇ, 4 ਨੇ, 10 ਨੇ, 20 ਨੇ, ਸੰਗਤ ਰੂਪ ਵਿੱਚ ਆਉਂਦੇ ਨੇ ਜੀ। ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਪਾਤਸ਼ਾਹ ਜੀ ਆਏ ਨੇ, ਸਾਰਾ ਦਾ ਸਾਰਾ ਪਿੰਡ ਤੱਕ ਆ ਜਾਂਦਾ। ਬਤਾਲਾ ਪਿੰਡ ਗਵਾਹ ਹੈ ਜੀ। ਬਤਾਲੇ ਪਿੰਡ ਦੇ ਵਿੱਚ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਚਰਨ ਪਾਏ, ਸਾਰਾ ਪਿੰਡ ਇਕੱਠਾ ਹੋਇਆ ਜੀ। ਉਸ ਘਰ ਦੇ ਵਿੱਚ ਫਿਰ ਲੰਗਰ ਵੀ ਲੱਗਾ ਤੇ ਪਾਤਸ਼ਾਹ ਜੀ ਨੇ ਅਸੀਸ ਦਿੱਤੀ, ਆਪਣੀ ਅਸੀਸ ਨਾਲ ਫਿਰ ਲੰਗਰ ਲਾਇਆ ਸੀ ਜੀ। ਬੀਬੀ ਨੰਤੀ ਨੇ ਲੰਗਰ ਤਿਆਰ ਕੀਤਾ ਸੀ ਜੀ। ਭਾਈ ਪੱਲੇ ਜੀ ਸਨਮਾਨਯੋਗ ਮਹਾਨ। ਫਿਰ ਇੱਧਰ ਖਿਆਲ ਕਰਿਓ, ਕਹਿੰਦਾ ਪਾਤਸ਼ਾਹ ਤੇਰਾ ਪ੍ਰਸ਼ਾਦੇ ਦੀ ਤੇ ਮੈਂ ਪ੍ਰਬੰਧ ਕਰ ਸਕਦਾ, ਪ੍ਰਸ਼ਾਦਾ ਛਕਾ ਸਕਦਾ, ਪਰ ਸਤਿਗੁਰੂ ਜੇ ਤੇਰੇ ਨਾਲ ਸਿੱਖ ਆਉਣਗੇ ਮੈਂ ਪ੍ਰਸ਼ਾਦਾ ਕਿੱਥੋਂ ਛਕਾਵਾਂਗਾ? ਮੈਂ ਤੇ ਗਰੀਬ ਹਾਂ, ਮੇਰੇ ਤੇ ਗੋਡੇ ਗੋਡੇ ਗਰੀਬੀ ਹੈ। ਪਾਤਸ਼ਾਹ ਕਹਿੰਦੇ ਪਰਵਾਹ ਨਾ ਕਰ, ਜਿੱਦਣ ਅਸੀਂ ਆਵਾਂਗੇ ਨਾ, ਅੱਜ ਤੇਰੇ ਘਰ ਗੋਡੇ ਗੋਡੇ ਗਰੀਬੀ ਹੈ, ਉਦਣ ਤੇਰੇ ਘਰ ਮੋਢੇ ਮੋਢੇ ਅਮੀਰੀ ਹੋਵੇਗੀ। ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਅਸੀਸ ਹੈ ਜੀ। ਸਤਿਗੁਰੂ ਜੀ ਨੇ ਅਸੀਸ ਬਖਸ਼ੀ ਹੈ ਜੀ, ਅੱਜ ਵੀ ਬਖਸ਼ ਰਹੇ ਨੇ। ਅੱਜ ਵੀ ਜਿਹੜੇ ਸਿੱਖ ਭਾਵਨਾ ਨਾਲ ਜਾਂਦੇ ਨੇ ਨਾ ਜੀ, ਪਾਤਸ਼ਾਹ ਜੀ ਦੇ ਦਰਬਾਰ ਦੇ ਅੰਦਰੋਂ ਜੋ ਮੰਗੋ, ਐਵੇਂ ਨਹੀਂ ਦੁਨੀਆ ਦੇ ਲੋਕ ਲੱਖਾਂ ਦੀ ਗਿਣਤੀ ਵਿੱਚ ਨਿੱਤਾ ਪ੍ਰਤੀ ਨਮਸਕਾਰ ਕਰਦੇ, ਉਹਦਾ ਕਾਰਨ ਹੈ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚੋਂ ਜੋ ਮੰਗੀਏ ਮੇਰਾ ਦਾਤਾ ਸਾਡੀਆਂ ਝੋਲੀਆਂ ਭਰ ਕੇ ਦਿੰਦਾ। ਖਿਆਲ ਕਰਿਓ, ਸਤਿਗੁਰੂ ਜੀ ਨੇ ਅਸੀਸ ਦਿੱਤੀ, ਪਰਵਾਹ ਨਾ ਕਰ, ਤੇਰੇ ਘਰ ਆਵਾਂਗੇ, ਸਿੱਖ ਵੀ ਆਉਣਗੇ, ਪ੍ਰਸ਼ਾਦਾ ਵੀ ਛਕਾਂਗੇ, ਸੇਵਾ ਵੀ ਕਰਵਾਵਾਂਗੇ, ਪਰਵਾਹ ਨਾ ਕਰ, ਅੱਜ ਗਰੀਬੀ ਹੈ, ਉਦਣ ਤੇਰੇ ਘਰ ਮੋਢੇ ਮੋਢੇ ਅਮੀਰੀ ਹੋਵੇਗੀ। ਪਾਤਸ਼ਾਹ ਜੀ ਦੀ ਅਸੀਸ ਲੈ ਕੇ ਭਵਾਨੀਗੜ੍ਹ ਫੇਰ ਪਰਤ ਆਇਆ। ਸਮਾਂ ਬਣਿਆ, ਸਮੇਂ ਤੋਂ ਬਾਅਦ ਇਹ ਬਜ਼ੁਰਗ ਚੜ੍ਹਾਈ ਕਰ ਗਏ ਜੀ। ਉਧਰ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਜੋਤੀ ਜੋਤ ਸਮਾ ਚੁੱਕੇ ਨੇ। ਸਮਾਂ ਬਣਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਸਿੰਘਾਸਨ ਦੇ ਉੱਪਰ ਬਿਰਾਜਮਾਨ ਨੇ। ਸਤਿਗੁਰ ਸੱਚੇ ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ, ਪਾਤਸ਼ਾਹ ਜੀ ਨੇ ਸਿੱਖਾਂ ਨੂੰ ਨਾਲ ਲਿਆ, ਕਹਿੰਦੇ ਭਵਾਨੀਗੜ੍ਹ ਜਾਣਾ ਹੈ। ਪਾਤਸ਼ਾਹ ਜੀ ਪਟਿਆਲੇ ਦੀ ਧਰਤੀ ਵੱਲ ਜਦੋਂ ਦੂਖ ਨਿਵਾਰਨ ਦੀ ਧਰਤੀ ਵੱਲ ਗਏ ਨੇ ਨਾ ਜੀ, ਪਾਤਸ਼ਾਹ ਜੀ ਉਸੇ ਵਕਤ ਭਵਾਨੀਗੜ੍ਹ ਗਏ ਨੇ ਜੀ, ਤੇ ਭਵਾਨੀਗੜ੍ਹ ਦੇ ਅੰਦਰ ਕਿਲੇ ਸਨ ਜੀ। ਹੁਣ ਸੁਰਤ ਜੋੜਿਓ ਜੀ, ਭਵਾਨੀਗੜ੍ਹ ਦੇ ਅੰਦਰ ਕਿਲੇ ਸਨ ਤੇ ਕਿਲੇ ਉਸੇ ਬਜ਼ੁਰਗ ਦੇ ਨੇ ਜਿਹਨੇ ਆਖਿਆ ਸੀ ਕਿ ਮੇਰੇ ਘਰ ਦੇ ਅੰਦਰ ਗੋਡੇ ਗੋਡੇ ਗਰੀਬੀ ਹੈ। ਸਤਿਗੁਰੂ ਨੇ ਕਿਰਪਾ ਕੀਤੀ, ਮੋਢੇ ਮੋਢੇ ਅਮੀਰੀ ਹੋਈ, ਕਿਲੇ ਬਣੇ ਹੋਏ ਨੇ ਜੀ। ਉਸ ਭਵਾਨੀਗੜ੍ਹ ਕਿਲੇ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਮੁਬਾਰਕ ਚਰਨ ਪਾਉਂਦੇ ਨੇ। ਉਸ ਕਿਲੇ ਨੂੰ ਪਵਿੱਤਰ ਕੀਤਾ। ਅੱਜ ਵੀ ਭਵਾਨੀਗੜ੍ਹ ਕਿਲੇ ਦੇ ਅੰਦਰ ਪਾਤਸ਼ਾਹ ਜੀ ਦਾ ਸਥਾਨ ਸੁਸ਼ੋਭਿਤ ਹੈ। ਤੁਸੀਂ ਸਾਰੇ ਸੰਗਤ ਰੂਪ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹੋ, ਅੱਜ ਵੀ ਸੁਸ਼ੋਭਿਤ ਹੈ। ਪਾਤਸ਼ਾਹ ਗਏ, ਬੜੇ ਪਿਆਰ ਦੇ ਨਾਲ ਇਸੇ ਬਜ਼ੁਰਗ ਦੇ ਪੋਤਰਿਆਂ ਨੇ ਭਾਵਨਾ ਨਾਲ ਸੇਵਾ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ, ਪਾਤਸ਼ਾਹ ਜੀ ਦੀ ਸੇਵਾ ਕੀਤੀ। ਸਵੇਰ ਹੋਈ, ਫਿਰ ਭਾਵਨਾ ਦੇ ਨਾਲ ਅਕਸਰ ਆਪਾਂ ਵੀ ਕਰਦੇ ਹਾਂ ਜੀ, ਭੇਟਾ ਦਿੰਦੇ ਹਾਂ ਜਦੋਂ ਸਾਡੇ ਘਰ ਦੇ ਅੰਦਰ ਸਤਿਗੁਰ ਪਾਤਸ਼ਾਹ ਮੁਬਾਰਕ ਚਰਨ ਪਾਉਂਦੇ ਨੇ। ਕੋਈ ਰੁਮਾਲੇ ਦੀ ਭੇਟਾ ਕਰਦਾ, ਕੋਈ ਮਾਇਆ ਦੀ ਭੇਟਾ ਕਰਦਾ, ਕੋਈ ਦਰਬਾਰ ਦੇ ਕਿਸੇ ਪ੍ਰਕਾਰ ਦੇ ਵਸਤੂ ਦੀ ਭੇਟਾ ਕਰਦਾ। ਇਸੇ ਪ੍ਰਕਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਨਮੁਖ ਭੇਟਾ ਲੈ ਕੇ ਆਏ ਜੀ ਸਿੱਖ। ਹੁਣ ਇੱਕ ਬੇਨਤੀ ਆਪ ਸੰਗਤ ਦੇ ਚਰਨਾਂ ਵਿੱਚ ਮੈਂ ਕਰਨ ਦਾ ਯਤਨ ਕਰਾਂਗਾ। ਭਾਈ, ਇੱਕ ਦਿਨ ਪਹਿਲਾਂ ਵੀ ਸ਼ਾਇਦ ਮੈਂ ਆਪ ਜੀ ਨਾਲ ਇਹ ਵਿਸ਼ਾ ਵਿਚਾਰ ਰਿਹਾ ਸੀ, ਕਦੀ ਗੁਰੂ ਨੂੰ ਦਾਨ ਨਾ ਦਿਓ ਜੀ, ਕਦੀ ਗੁਰੂ ਨੂੰ ਦਾਨ ਨਹੀਂ ਦੇਣਾ। ਖਿਮਾ ਕਰਿਓ, ਅੱਜ ਕਹਿੰਦੇ ਨੇ ਲੋਕ, ਮੈਂ ਗੁਰਦੁਆਰੇ ਨੂੰ ਜ਼ਮੀਨ ਦਾਨ ਦਿੱਤੀ, ਮੈਂ ਗੁਰਦੁਆਰੇ ਨੂੰ ਫਲਾਣੀ ਚੀਜ਼ ਦਾਨ ਕੀਤੀ, ਮੈਂ ਗੁਰਦੁਆਰੇ ਨੂੰ ਇੰਨੀ ਮਾਇਆ ਦਾਨ ਕੀਤੀ। ਭਾਗਾਂ ਵਾਲਿਓ, ਗੁਰੂ ਦੇ ਦਰ ਦੇ ਉੱਤੇ ਦਾਨ ਕਿਵੇਂ ਦਿੱਤਾ ਜਾ ਸਕਦਾ? ਦਾਨ ਤੇ ਉਹਨੂੰ ਦਿੱਤਾ ਜਾਂਦਾ ਹੈ ਜਿਹਦੇ ਕੋਲ ਹੈ ਕੱਖ ਨਹੀਂ, ਜਿਹਦੇ ਕੋਲੋਂ ਲੈ ਕੇ ਅਸੀਂ ਵਰਤਣਾ ਹੈ, ਉਹਨੂੰ ਦਾਨ ਕਿੱਥੋਂ ਦਿੱਤਾ ਜਾ ਸਕਦਾ? ਉਹਨੂੰ ਤੇ ਭੇਟਾ ਦਿੱਤੀ ਜਾ ਸਕਦੀ ਹੈ ਨਾ। ਸਤਿਗੁਰੂ ਸਾਡੀ ਭੇਟਾ ਪ੍ਰਵਾਨ ਕਰ, ਤੇ ਗੁਰੂ ਭੇਟਾ ਪ੍ਰਵਾਨ ਕਰਦਾ ਜੇ, ਇਤਿਹਾਸ ਗਵਾਹ ਹੈ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਗੋਇੰਦਵਾਲ ਦੀ ਧਰਤੀ ਤੇ ਹਿੰਦੁਸਤਾਨ ਦਾ ਬਾਦਸ਼ਾਹ ਅਕਬਰ ਆ ਕੇ ਕਹਿੰਦਾ ਮੈਂ ਦਾਨ ਦੇਣਾ। ਪਾਤਸ਼ਾਹ ਕਹਿੰਦੇ ਨਹੀਂ ਅਕਬਰ, ਜੇ ਤੂੰ ਦਾਨ ਦੇਵੇਂਗਾ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਕਹਿਣਗੀਆਂ ਸਾਡੇ ਦਿੱਤੇ ਹੋਏ ਦਾਨ ਨਾਲ ਗੁਰੂ ਕੇ ਲੰਗਰ ਚੱਲਦੇ ਨੇ। ਅੱਜ ਵੀ ਕਈ ਕਹਿੰਦੇ ਨੇ ਜੀ, ਖਿਮਾ ਕਰਿਓ ਜੀ, ਅੱਜ ਵੀ ਕਈ ਕਹਿੰਦੇ ਨੇ ਸਾਡੀ ਦਿੱਤੀ ਜ਼ਮੀਨ ਤੇ ਗੁਰਦੁਆਰਾ ਬਣਿਆ, ਅਸੀਂ ਆਹ ਚੀਜ਼ ਦਾਨ ਕੀਤੀ ਫਿਰ ਗੁਰਦੁਆਰੇ ਦਾ ਫਲਾਣਾ ਪ੍ਰਬੰਧ ਚੱਲ ਪਿਆ। ਖਿਮਾ ਕਰਿਓ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਬੰਦੇ ਦੀ ਸੁਰਤ ਦੇ ਅੰਦਰ ਇੱਕ ਗੱਲ ਹੋਰ ਟਿਕੀ ਹੈ, ਸਤਿਗੁਰੂ ਜੀ ਨੇ ਆਸਾ ਦੀ ਵਾਰ ਦੇ ਅੰਦਰ ਲਿਖੀ ਹੈ। ਪਾਤਸ਼ਾਹ ਕਹਿੰਦੇ ਦੇਣ ਦੇ ਨਾਲ ਮਨ ਦੇ ਅੰਦਰ ਇੱਕ ਹੋਰ ਖਿਆਲ ਹੁੰਦਾ, ਦੇ ਦੇ ਮੰਗੈ ਸਹਸਾ ਗੁਣਾ। ਕਹਿੰਦੇ ਦੇਣ ਦੇ ਨਾਲ ਹੀ ਮੰਗਦਾ ਕਿ 100 ਗੁਣਾ ਵੱਧ ਕਰਕੇ ਦਵੀਂ ਪਾਤਸ਼ਾਹ। ਗੁਰੂ ਕੋਲੋਂ ਦੇਣ ਲੱਗੇ ਮੰਗਦਾ ਵੀ ਹੈ, ਦੇ ਦੇ ਮੰਗੈ ਸਹਸਾ ਗੁਣਾ। ਹੋਰ ਇੱਕ ਚੀਜ਼ ਚਾਹੀਦੀ ਹੈ, ਸੋਭ ਕਰੇ ਸੰਸਾਰ। ਭਾਈ ਬਾਣੀ ਪੜ੍ਹਿਆ ਕਰੋ, ਆਸਾ ਦੀ ਵਾਰ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਰਸਾ ਦੇ ਕੰਢੇ ਤੇ ਸਾਨੂੰ ਚੇਤੇ ਕਰਵਾਇਆ ਸੀ। ਸਾਹਿਬ ਕਹਿੰਦੇ ਜੰਗ ਦਾ ਮੈਦਾਨ ਹੋਵੇ, ਤੇਰਾ ਨਿਤਨੇਮ ਨਾ ਭੁੱਲੇ, ਭਾਗਾਂ ਵਾਲਿਆ ਕਦੀ ਆਸਾ ਦੀ ਵਾਰ ਨਾ ਆਪਣੀ ਜ਼ਿੰਦਗੀ ਦੇ ਵਿੱਚੋਂ ਜਾਣ ਕਰੋ। ਸਤਿਗੁਰੂ ਜੀ ਨੇ ਆਸਾ ਦੀ ਵਾਰ ਵਿੱਚੋਂ ਅਸੀਸ ਦਿੱਤੀ। ਸਾਹਿਬ ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ, ਕਿ ਸੰਸਾਰ ਮੇਰੀ ਸੋਭਾ ਕਰੇ। ਗ੍ਰੰਥੀ ਸਿੰਘ ਪ੍ਰਬੰਧਕਾਂ ਨੂੰ ਆ ਕੇ ਕਹਿੰਦੇ ਆ, ਭਾਈ ਤੁਹਾਨੂੰ ਪਤਾ ਨਹੀਂ, ਸਪੀਕਰ ਵਿੱਚ ਇੱਕ ਵਾਰੀ ਸਾਰੇ ਪਿੰਡ ਨੂੰ ਦੱਸ ਦਿਓ, ਫਲਾਣੇ ਬੰਦੇ ਨੇ ਇੰਨੀ ਮਾਇਆ ਦਿੱਤੀ, ਫਲਾਣੇ ਬੰਦੇ ਨੇ ਆਹ ਚੀਜ਼ ਦਿੱਤੀ, ਫਲਾਣੇ ਬੰਦੇ ਨੇ ਆਹ ਦਾਨ ਕੀਤਾ। ਇੱਕ ਵਾਰੀ ਰੌਲਾ ਪਾ ਕੇ ਦੁਨੀਆ ਨੂੰ ਦੱਸ ਦਿਓ, ਤੁਹਾਡੇ ਕੋਲ ਮੈਨੂੰ ਸਰੋਪਾ ਨਹੀਂ ਸੁਣਦਾ। ਇਹੀ ਹੁੰਦਾ ਨਾ ਜੀ, ਜੇ ਕਿਤੇ ਸੇਵਾ ਬੋਲੀ ਨਾ ਜਾਵੇ, ਜਾਂ ਗ੍ਰੰਥੀ ਸਿੰਘ ਤੇ ਜਾਂ ਪ੍ਰਬੰਧਕ ਦੋਨਾਂ ਦੇ ਮਗਰ ਪੈ ਜਾਂਦੇ ਆ। ਤੁਹਾਨੂੰ ਪਤਾ ਨਹੀਂ ਮੈਂ ਇੰਨੀ ਮਾਇਆ ਦਿੱਤੀ ਹੈ, ਆਹ ਚੀਜ਼ ਦਾਨ ਕੀਤੀ ਹੈ, ਤੁਸੀਂ ਬੋਲ ਨਹੀਂ ਸਕਦੇ। ਪਿੰਡ ਵਾਲਿਆਂ ਨੂੰ ਪਤਾ ਤੇ ਲੱਗੇ। ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਗੁਰੂ ਦਰਬਾਰ ਵਿੱਚ ਆਵੇਂਗਾ, ਭੇਟਾ ਲੈ ਕੇ ਆਵੀਂ, ਅਕਬਰ ਦਾ ਦਾਨ ਪ੍ਰਵਾਨ ਨਹੀਂ ਜੇ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ, ਅੰਮ੍ਰਿਤਸਰ ਦੀ ਧਰਤੀ, ਪੱਟੀ ਦਾ ਚੌਧਰੀ, ਸੁਰਤ ਜੋੜਿਓ ਜੀ, ਪੱਟੀ ਦਾ ਚੌਧਰੀ ਸੀ ਭਾਈ ਲੰਗਾਹ। ਪਾਤਸ਼ਾਹ ਦੇ ਦਰਬਾਰ ਵਿੱਚ ਦੋਵੇਂ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਮੈਂ ਕੁਝ ਭੇਟਾ ਕਰਨਾ ਹੈ, ਦਿੱਤੀ ਹੋਈ ਸਾਰੀ ਜ਼ਮੀਨ, ਦਿੱਤੀ ਹੋਈ ਸਾਰੀ ਸਾਰੀ ਚੌਧਰ ਤੇਰੀ ਹੈ, ਦਿੱਤੀ ਹੋਈ ਤੇ ਤੇਰੀ ਹੈ, ਦਿੱਤੀ ਹੋਈ ਦੇ ਵਿੱਚੋਂ ਕੁਝ ਭੇਟਾ ਕਰਨਾ। ਪਾਤਸ਼ਾਹ ਨੇ ਭੇਟਾ ਪ੍ਰਵਾਨ ਕੀਤੀ। ਇੱਧਰ ਵੀ ਸੁਰਤ ਜੋੜਿਓ, ਹੁਣ ਭਵਾਨੀਗੜ੍ਹ ਦੇ ਕਿਲ੍ਹੇ ਦਾ ਮਾਲਕ ਭੇਟਾ ਦੇਣ ਲੱਗਾ ਜੀ। ਜਦੋਂ ਭੇਟਾ ਲੈ ਕੇ ਆਇਆ, ਥਾਲ ਦੇ ਵਿੱਚ ਕੁਝ ਮੋਹਰਾਂ ਪਾਈਆਂ ਨੇ, ਪਾਤਸ਼ਾਹ ਜੀ ਦੇ ਸਨਮੁਖ ਕੀਤੀਆਂ ਨੇ। ਪਾਤਸ਼ਾਹ ਜੀ ਭੇਟਾ ਪ੍ਰਵਾਨ ਕਰੋ। ਸਾਹਿਬ ਕਹਿੰਦੇ ਨਹੀਂ, ਤੇਰੀ ਭੇਟਾ ਪ੍ਰਵਾਨ ਨਹੀਂ ਕਰਨੀ। ਹੁਣ ਖਿਆਲ ਕਰਿਓ ਜੀ, ਪਾਤਸ਼ਾਹ ਜੀ ਨੇ ਇਹ ਸਵਾਲ ਕਿਉਂ ਕੀਤਾ, ਇਹ ਗੱਲ ਕਿਉਂ ਕੀਤੀ ਕਿ ਤੇਰੀ ਭੇਟਾ ਪ੍ਰਵਾਨ ਨਹੀਂ? ਸਾਹਿਬ ਕਹਿੰਦੇ ਤੇਰੀ ਭੇਟਾ ਪ੍ਰਵਾਨ ਨਹੀਂ, ਅੱਗਲ ਵਾਂਢੀ। ਫਿਰ ਕਿਲ੍ਹੇ ਦਾ ਮਾਲਕ ਕਹਿੰਦਾ ਹੈ ਜੀ, ਪਾਤਸ਼ਾਹ ਭੇਟਾ ਥੋੜੀ ਹੈ, ਹੋਰ ਦਈਏ। ਸਾਹਿਬ ਕਹਿੰਦੇ ਲਵਾਂਗੇ, ਪਰਵਾਹ ਨਾ ਕਰ, ਥੋੜੀ ਬਹੁਤ ਨਹੀਂ, ਬਹੁਤ ਜ਼ਿਆਦਾ ਲਵਾਂਗੇ। ਇਹ ਭੇਟਾ ਦੇਣ ਵਾਲਾ ਹੋਰ ਕੋਈ ਨਹੀਂ ਜੀ, ਦੀਵਾਨ ਟੋਡਰ ਮੱਲ ਸੀ ਜੀ। ਦੀਵਾਨ ਟੋਡਰ ਮੱਲ ਸੀ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀਆਂ ਅਸੀਸਾਂ ਦਾ ਪਾਤਰ ਸੀ ਜੀ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਦਾ ਭੌਰਾ ਸੀ ਜੀ। ਪਰ ਜਿਸ ਵਕਤ ਸਰਹੰਦ ਦੀ ਧਰਤੀ ਤੇ ਕਹਿਰ ਵਾਪਰਿਆ, ਇਹ ਸਰਹੰਦ ਦੇ ਵਿੱਚ ਮੌਜੂਦ ਨਹੀਂ ਸੀ, ਸਰਹੰਦ ਤੋਂ ਬਾਹਰ ਸੀ। ਸਰਹੰਦ ਤੋਂ ਬਾਹਰ ਹੋ ਗਿਆ। ਜਦੋਂ ਖਬਰ ਮਿਲੀ, ਭਾਵਨਾ ਨਾਲ ਆਇਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਾਲਾਂ ਦੇ ਦਰਸ਼ਨ ਕਰਨ ਆਇਆ, ਪਰ ਖਬਰ ਮਿਲੀ ਕਿ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ। ਸਾਹਿਬਜ਼ਾਦੇ ਵੀ ਸ਼ਹੀਦ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਉਪਰੰਤ ਮਾਂ ਜੀ ਨੂੰ ਜਾ ਕੇ ਖਬਰ ਦਿੰਦਾ ਹੈ ਜੀ, ਮਾਂ ਜੀ ਭਾਣਾ ਵਾਪਰ ਗਿਆ।
ਲਾਲ ਸ਼ਹੀਦ ਹੋ ਗਏ ਨੇ। ਹੁਣ ਸੁਰਤ ਜੋੜਿਓ ਜੀ। ਇੱਕ ਗੱਲ ਸਾਨੂੰ ਲਾਲਾਂ ਨੇ ਬਾਰ-ਬਾਰ ਸਮਝਾਈ ਤੇ ਪਿਛਲੇ ਦੀਵਾਨਾਂ ਵਿੱਚ ਵੀ ਆਪ ਜੀ ਨੂੰ ਬਾਰ-ਬਾਰ ਦ੍ਰਿੜ ਕਰਵਾਈ ਹੈ ਜੀ। ਉਹਨਾਂ ਨੇ ਸਿਰ, ਜ਼ੋਰ ਦੀ ਬੋਲੋ ਜੀ, ਸਾਹਿਬਜ਼ਾਦਿਆਂ ਨੇ ਸਿਰ, ਹਾਂਜੀ, ਨਹੀਂ ਝੁਕਾਇਆ ਨਾ ਜੀ। ਹੁਣ ਇਹ ਮਨ ਦੇ ਵਿੱਚ ਧਾਰ ਲਿਓ, ਆਪਾਂ ਸਿਰ ਕਿਤੇ ਵੀ, ਜ਼ੋਰ ਦੀ ਬੋਲੋ ਜੀ, ਆਪਾਂ ਸਿਰ ਕਿਤੇ ਵੀ ਭਾਈ ਜਿਹੜੇ ਸਪੀਕਰ ਰਾਹੀਂ ਸੁਣ ਰਹੇ ਨੇ ਉਹ ਵੀ ਜ਼ਰੂਰ ਬੋਲਣ, ਉਹ ਵੀ ਆਪਣੀ ਸੁਰਤ ਵਿੱਚ ਟਿਕਾ ਲੈਣ ਕਿ ਅਸੀਂ ਸਿਰ ਕਦੀ ਵੀ ਕਿਸੇ ਅੱਗੇ ਵੀ ਜੇ ਸਾਡਾ ਗੁਰੂ ਸਮਰੱਥ ਹੈ ਨਾ, ਬਾਬਾ ਕਬੀਰ ਸਾਹਿਬ ਕਹਿੰਦੇ ਆ, ਜਾ ਕਾ ਠਾਕੁਰ ਉੱਚਾ ਹੋਏ, ਜਿਹਦਾ ਪਿਓ ਸਰਬ ਕਲਾ ਸਮਰੱਥ ਹੋਵੇ। ਤੁਸੀਂ ਪੜ੍ਹਦੇ ਹੋ ਨਾ ਜੀ, ਡੰਡੋਤ ਬੰਦਨ ਸਰਬ ਕਲਾ, ਗੁਰੂ ਸਰਬ ਕਲਾ ਸਮਰੱਥ। ਉਹ ਦੁਨੀਆ ਦੇ ਉੱਤੇ ਆਏ ਸਨ, ਕੋਈ 14 ਕਲਾ ਸੰਪੂਰਨ ਆਇਆ, ਕੋਈ 12 ਕਲਾ ਸੰਪੂਰਨ ਆਇਆ। ਖਿਆਲ ਕਰਿਓ ਜੀ, ਇੱਕ ਉਹ ਵੀ ਗੁਰੂ ਘਰ ਦੇ ਅੰਦਰ ਹੀ ਜਨਮ ਲਿਆ ਸੀ ਜੀ ਨੇ, ਜਿਹਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਆਖਿਆ ਸੀ, ਤੇਰਾ ਤੇ ਸਾਡਾ ਹੁਣ ਕੋਈ ਮੇਲ ਨਹੀਂ, ਜਿੱਧਰ ਤੇਰਾ ਮੂੰਹ ਉਧਰ ਮੂੰਹ ਕਰ ਲੈ। ਉਹਨੇ 72 ਕਲਾਵਾਂ ਵਿਖਾਈਆਂ ਸੀ ਜੀ, 72 ਕਲਾ ਦਾ ਸਮਰੱਥ ਸੀ ਜੀ ਬਾਬਾ ਰਾਮ ਰਾਏ। ਪਰ ਇੱਧਰ ਖਿਆਲ ਕਰਿਓ ਜੀ, ਨਾ 14 ਨਾ 12, ਇੱਧਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸਰਬ ਕਲਾ ਸਮਰੱਥ ਨੇ ਜੀ, ਅਨੰਤ ਕਲਾ ਦੇ ਠਾਕੁਰ ਚੜ੍ਹਿਆ, ਅਨੰਤ ਕਲਾਵਾਂ ਦਾ ਮਾਲਕ ਹੈ। ਤੇ ਬਾਬਾ ਕਬੀਰ ਸਾਹਿਬ ਲਿਖਦਾ ਜੀ, ਕਹਿੰਦਾ ਜਾ ਕਾ ਠਾਕੁਰ ਉੱਚਾ ਹੋਈ, ਜਿਹਦਾ ਮਾਲਕ ਸਰਬ ਕਲਾ ਸਮਰੱਥ ਤੇ ਸਭ ਤੋਂ ਉੱਚਾ ਤੇ ਵੱਡਾ ਹੋਵੇ ਨਾ ਜੀ। ਤੁਸੀਂ ਵੱਡਾ ਪੜ੍ਹਦੇ ਹੋ ਨਾ ਜੀ, ਤੁਸੀਂ ਸਾਰੇ ਪੜ੍ਹਦੇ ਹੋ ਨਾ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਜਿਨ ਕਲ ਰਾਖੀ। ਉਹ ਕਲਯੁਗ ਦੇ ਸਮੇਂ ਦੇ ਅੰਦਰ ਰੱਖਣ ਵਾਲਾ ਇੱਕੋ ਹੀ ਹੈ ਜੀ। ਨੱਕ ਰਗੜ ਰਗੜ ਕੇ ਮਰ ਜਾਓਗੇ ਜੀ, ਕਿਸੇ ਨੇ ਢੋਈ ਨਹੀਂ ਜੇ ਦੇਣੀ, ਕਿਸੇ ਨੇ ਤੁਹਾਡੀ ਬਾਂਹ ਨਹੀਂ ਜੇ ਫੜਨੀ। ਹੁਣ ਖਿਆਲ ਕਰੀਏ ਜੀ, ਬਾਂਹ ਫੜਨ ਵਾਲਾ ਕੇਵਲ ਇੱਕੋ ਗੁਰੂ ਹੈ। ਤੇ ਬਾਬਾ ਕਬੀਰ ਸਾਹਿਬ ਫਿਰ ਲਿਖਦਾ, ਕਹਿੰਦਾ ਜਾ ਕਾ ਠਾਕੁਰ ਉੱਚਾ ਹੋਈ, ਸੋ ਜਾਣੈ ਪਰ ਘਰ ਜਾਤ ਨਾ ਸੋਈ। ਕਹਿੰਦੇ ਉਹ ਜਨ ਕਿਸੇ ਹੋਰ ਦੇ ਦਰ ਤੇ ਜਾ ਕੇ ਝੋਲੀ ਅੱਡਦਾ ਚੰਗਾ ਨਹੀਂ ਲੱਗਦਾ, ਜਿਹਦਾ ਪਿਓ ਸਰਬ ਕਲਾ ਸਮਰੱਥ ਹੋਵੇ। ਫਿਰ ਖਿਆਲ ਕਰਿਓ ਜੀ, ਜਿਹਦਾ ਪਿਓ ਸਰਬ ਕਲਾ ਸਮਰੱਥ ਹੋਵੇ ਉਹ ਕਿਸੇ ਹੋਰ ਦੇ ਦਰ ਤੇ ਝੋਲੀ ਅੱਡਦਾ ਨਹੀਂ ਚੰਗਾ ਲੱਗਦਾ। ਨਹੀਂ ਲੋੜ ਜੀ ਸਾਨੂੰ, ਸਾਨੂੰ ਨਹੀਂ ਲੋੜ ਲਾਲ ਟੋਪੀਆਂ ਪਾਉਣ ਦੀ, ਸਾਨੂੰ ਨਹੀਂ ਲੋੜ ਕਿਸੇ ਕਬਰ ਮੜੀ ਮਸਾਨ ਤੇ ਮੱਥਾ ਟੇਕਣ ਦੀ, ਕਿਉਂਕਿ ਸਾਡਾ ਗੁਰੂ ਤੇ, ਜ਼ੋਰ ਦੀ ਬੋਲੋ ਜੀ, ਸਾਡਾ ਗੁਰੂ ਤੇ ਸਮਰੱਥ ਹੈ। ਗੁਰੂ ਕੋਲ ਤੇ ਆ ਖਿਆਲ ਕਰਿਓ ਜੀ, ਤੁਸੀਂ ਮੰਗਿਆ ਤੁਹਾਨੂੰ ਦਿੱਤਾ ਨਾ ਜੀ। ਤੁਹਾਡੇ ਘਰਾਂ ਵਿੱਚ ਟਰੈਕਟਰ ਵੀ ਖਲੋਤੇ ਨੇ, ਤੁਹਾਡੇ ਘਰਾਂ ਵਿੱਚ ਗੱਡੀਆਂ ਵੀ ਖਲੋਤੀਆਂ ਨੇ, ਤੁਹਾਡੇ ਮਹਿਲ ਮਾੜੀਆਂ ਵੀ ਬਣੀਆਂ ਨੇ। ਇਹ ਦੇਣ ਵਾਲਾ ਕੌਣ ਹੈ ਜੀ? ਗੁਰੂ।
ਮੈਂ ਕੱਲ੍ਹ ਪਰਸੋਂ ਦੀ ਦੀਵਾਨ ਵਿੱਚ ਬੇਨਤੀ ਕੀਤੀ ਸੀ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਐਵੇਂ ਥੋੜ੍ਹੀ ਆਖਿਆ ਸੀ, ਇਨ ਗਰੀਬ ਸਿੱਖਨ ਕੋ ਦੇਉ। ਇਹ ਪਾਤਸ਼ਾਹੀ ਹੈ ਜੀ। 12-12, 15-15, 20-20 ਲੱਖ ਦੀਆਂ ਗੱਡੀਆਂ ਦੇ ਵਿੱਚ ਤੁਸੀਂ ਬੈਠੇ ਹੋ। ਇਹ ਪਾਤਸ਼ਾਹ ਨੇ ਪਾਤਸ਼ਾਹੀਆਂ ਦਿੱਤੀਆਂ ਨੇ। ਸੁਰਤ ਜੋੜਿਓ ਜੀ। ਤੇ ਜੇ ਪਾਤਸ਼ਾਹ ਪਾਤਸ਼ਾਹੀਆਂ ਦਿੰਦਾ ਹੈ ਨਾ ਜੀ, ਜੇ ਪਾਤਸ਼ਾਹ ਕਹਿੰਦਾ ਹੈ ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਤੇ ਫਿਰ ਭਾਗਾਂ ਵਾਲਿਓ ਸੁਰਤ ਜੋੜ ਕੇ ਵੇਖਿਓ, ਪਾਤਸ਼ਾਹ ਤੇ ਪਾਤਸ਼ਾਹੀਆਂ ਦੇਣ ਬੈਠਾ ਹੈ ਤੇ ਅਸੀਂ ਮੱਥੇ ਰਗੜਦੇ ਹੋਏ ਲੋਕਾਂ ਦੇ ਨੌਕਰ ਬਣਨ ਨੂੰ ਤਿਆਰ ਬੈਠੇ। ਖਿਆਲ ਕਰਿਓ ਜੀ, ਨੌਕਰ ਹੀ ਬਣਾਇਆ ਜਾ ਰਿਹਾ। ਕਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆਈਆਂ ਨੇ ਜਿਨ੍ਹਾਂ ਨੇ ਕਿਤੇ ਮੜੀਆਂ ਤੇ ਮਸਾਣਾਂ ਨੂੰ ਆਪਣਾ ਪੀਰ ਬਣਾਇਆ ਜੀ, ਮੜੀਆਂ ਤੇ ਮਸਾਣਾਂ ਨੂੰ ਆਪਣਾ ਸਭ ਕੁਝ ਬਣਾਇਆ। ਤੁਸੀਂ ਉਹ ਵੀ ਵੇਖੀਆਂ ਨੇ ਜਿਨ੍ਹਾਂ ਨੇ ਲਾਲ ਟੋਪੀਆਂ ਵਾਲਿਆਂ ਨੂੰ ਆਪਣਾ ਸਭ ਕੁਝ ਬਣਾਇਆ। ਉੱਜੜ ਕੇ ਫੇਰ ਵਾਪਸ ਆਏ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ, ਕਿਉਂਕਿ ਦੁਨੀਆ ਦੇ ਵਿੱਚ ਪਤਾ, ਦੁਨੀਆ ਦੇ ਵਿੱਚ ਝੋਲੀ ਭਰਨ ਵਾਲਾ ਹੋਰ ਕੋਈ ਨਹੀਂ, ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਹੈ। ਖਿਆਲ ਕਰਿਓ, ਇਹ ਇੱਕ ਬਚਨ ਜਿਹੜਾ ਤੁਸੀਂ ਪੜ੍ਹਦੇ ਹੋ ਨਾ ਜੀ, ਹੋਰ ਕਿਤੇ ਨਹੀਂ ਪੜ੍ਹਿਆ ਜਾਂਦਾ। ਮੈਨੂੰ ਖਿਮਾ ਕਰਿਓ ਜੀ, ਕਿਸੇ ਥਾਂ ਤੇ ਪੜ੍ਹਿਆ ਜਾਂਦਾ ਹੋਵੇ ਨਾ ਜੀ, ਤੇ ਮੈਨੂੰ ਵੀ ਪੜ੍ਹਵਾ ਦਿਓ। ਕਿਤੇ ਪੜ੍ਹਿਆ ਜਾਂਦਾ ਹੋਵੇ, ਹਾਂ ਭਾਈ, ਜੋ ਮੰਗੈ ਠਾਕੁਰ ਸੋਈ ਸੋਈ, ਉਹ ਕਿਤੇ ਨਹੀਂ ਜੇ ਪੜ੍ਹਿਆ ਜਾਂਦਾ, ਉਹ ਕਿਤੇ ਨਹੀਂ ਪੜ੍ਹਿਆ ਜਾਂਦਾ। ਕਿਸੇ ਮੜੀ ਮਸਾਣ ਕਿਸੇ ਥਾਂ ਤੇ ਜਾਇਓ ਜੀ, ਕਿਤੇ ਨਹੀਂ ਪੜ੍ਹਿਆ ਜਾਂਦਾ। ਇੱਥੇ ਪੜ੍ਹਿਆ ਜਾਂਦਾ, ਇੱਥੇ ਮਿਲਦਾ ਵੀ ਹੈ। ਆਓ ਫਿਰ ਸੁਰਤ ਜੋੜਿਓ, ਸੁਰਤ ਵਿੱਚ ਇਹ ਮਨ ਦੇ ਵਿੱਚ ਟਿਕਾ ਲਿਓ, ਅਸੀਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਅਸੀਂ ਭਾਵਨਾ ਨਾਲ ਆਵਾਂਗੇ, ਕਿਉਂਕਿ ਸਾਡਾ ਗੁਰੂ ਜੋ ਮੰਗੈ ਠਾਕੁਰ ਆਪਣੇ ਤੇ, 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 ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।